ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਨਾਲ ਹੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਰਿਸ਼ਤੇ ਅੱਜ ਦੇ ਦਸ ਕੁੜੀਆਂ ਦੇ ਆ, ਬਹੁਤ ਵਧੀਆ ਪਰਿਵਾਰਾਂ ਤੋਂ। ਰਿਸ਼ਤਾ ਹੈ ਚਾਰ ਸੌ ਤਿਹੱਤਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਘੋਣਾ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਬਾਈ ਪੰਜ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ ਹੈ, ਫੈਮਿਲੀ ਚ ਭਰਾ ਇੱਕ ਕੈਨੇਡਾ, ਪੜ੍ਹਾਈ ਬੀਐਸਸੀ ਸਾਇੰਸ ਹੈ, ਕੰਮ ਕੁੜੀ ਕੈਨੇਡਾ ਪੀਆਰ ਹੈ। ਮੰਗ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਅੰਮ੍ਰਿਤਧਾਰੀ ਸਿੱਖ ਹੋਵੇ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਹੱਤਰ, ਨਾਮ ਕੌਰ, ਪਤਾ ਤਰਨ ਤਾਰਨ ਤਰਨ ਤਾਰਨ ਤੋਂ ਆ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਦੋ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਕੈਨੇਡਾ ਪੀਆਰ, ਨਰਸ ਜੌਬ ਕੰਮ ਤੇ ਜੌਬ ਜੀ। ਮੰਗ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਪੀਆਰ ਹੋਵੇ, ਕੱਦ ਮੁੰਡੇ ਦਾ ਪੰਜ ਅੱਠ ਤੱਕ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ, ਨਸ਼ਾ ਰਹਿਤ ਹੋਵੇ। ਅੰਮ੍ਰਿਤਸਰ, ਤਰਨਤਾਰਨ, ਮੋਗਾ ਏਰੀਆ ਵਾਲੇ ਸੰਪਰਕ ਕਰਨ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਲੈਣਾ ਜੀ, ਤੁਹਾਨੂੰ ਰਿਸ਼ਤਾ ਜ਼ਰੂਰ ਸੈਂਡ ਕਰ ਦਿੱਤਾ ਜਾਵੇਗਾ ਜੇਕਰ ਤੁਹਾਡੇ ਨਾਲ ਰਿਸ਼ਤਾ ਇਹ ਮੈਚ ਕਰਦਾ ਤਾਂ। ਅਗਲਾ ਰਿਸ਼ਤਾ ਆਇਆ ਚਾਰ ਸੌ ਪਚੱਤਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਛੱਬੀ ਨੌਂ ਉੱਨੀ ਸੌ ਉਣਾਨਵੇਂ, ਕੱਦ ਪੰਜ ਅੱਠ, ਪੜ੍ਹਾਈ ਜੀਐਨਐਮ ਨਰਸ ਨੈਨੀ। ਭੈਣ ਕੋਈ ਨਹੀਂ, ਇੱਕ ਭਰਾ ਮੈਰਿਡ ਆ, ਯੂ ਐਸ ਏ 'ਚ ਹੈ। ਕੁੜੀ ਨਿਊਜ਼ੀਲੈਂਡ ਨਰਸ ਹੈ। ਕੁੜੀ ਥੋੜੇ ਚਿਰ 'ਚ ਹੀ ਕੁੜੀ ਦਾ divorce ਹੋ ਗਿਆ ਸੀ। ਰਿਸ਼ਤਾ ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ ਪੀਆਰ ਹੋਵੇ ਜਾਂ ਫਿਰ U S A green card holder ਹੋਵੇ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਛਿਹੱਤਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਵੜੈਚ, ਉਮਰ ਅੱਠ ਚਾਰ ਉੱਨੀ ਸੌ ਇਕਾਨਵੇਂ, ਹਾਈਟ ਪੰਜ ਦੋ, ਪੜ੍ਹਾਈ ਜੀਐਨਐਮ ਐਂਡ ਪੋਸਟ ਬੇਸਿਕ, ਭਰਾ ਇੱਕ ਕੈਨੇਡਾ ਪੀਆਰ ਆ, ਮਾਤਾ ਪਿਤਾ ਕੋਲ ਵੀਜ਼ਾ ਗਾ, ਦਸ ਸਾਲ ਦਾ ਵਿਜ਼ਟਰ, ਕੰਮ ਵਰਕ ਪਰਮਿਟ ਤੇ ਆ ਲੜਕੀ, ਪੀਆਰ ਫਾਈਲ ਅਪਲਾਈ। ਮੰਗ ਮੁੰਡਾ ਕੈਨੇਡਾ ਹੋਵੇ ਜਾਂ ਪੰਜਾਬ, ਖਾਨਦਾਨੀ ਪਰਿਵਾਰ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ ਚਾਰ ਸੌ ਸਤੱਤਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਰਨਾਲਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ ਆ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ ਆ, ਭਰਾ ਦੋ, ਇੱਕ ਇੰਡੀਆ, ਇੱਕ ਕੈਨੇਡਾ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ ਕੁੜੀ Canada P R, job in bank accounting। ਮੰਗ ਮੁੰਡਾ ਕੈਨੇਡਾ 'ਚ ਹੋਵੇ, ਭਾਵੇਂ ਪੀਆਰ ਜਾਂ ਫਿਰ ਟੀਆਰ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ ਚਾਰ ਸੌ ਅਠੱਤਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਹਾਈਟ ਪੰਜ ਛੇ, ਪੜ੍ਹਾਈ ਡਿਗਰੀ ਇਨ ਲਾ, ਕੰਮ ਵਰਕਿੰਗ ਵਿਦ ਲਾ ਫਰਮ ਤੇ ਮੰਗ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਨੌਕਰੀ ਵਾਲਾ ਹੋਵੇ, ਕਾਸਟ ਸਿਰਫ ਜੱਟ ਸਿੱਖ ਫੈਮਿਲੀ ਹੋਵੇ।
ਅਗਲਾ ਰਿਸ਼ਤਾ ਆਇਆ ਚਾਰ ਸੌ ਉਨਾਸੀ, ਨਾਮ ਕੌਰ, ਪਤਾ U S A citizen, caste ਆ ਜੱਟ ਸਿੱਖ, ਗੋਤ ਆ ਬੈਨੀਪਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ ਜੀ। ਇਹ ਸੀ ਰਿਸ਼ਤੇ ਅੱਜ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਕੁੜੀਆਂ ਦੇ। ਰਿਸ਼ਤਾ ਲੈਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।